Jagbani ਟੀਵੀ ਦੇਖ ਰਹੇ ਸਾਰੇ ਸਰੋਤਿਆਂ ਦਾ ਸਵਾਗਤ ਤੇ ਮੈਂ ਹਾਂ ਨਵਦੀਪ ਸ਼ਰਮਾ। ਤਾਂ ਦੱਸ ਦਈਏ ਕਿ Delhi ਦੇ ਕਰਤੱਵਯ ਪਥ ਤੇ ਇਸ ਵਾਰ ਛੱਬੀ ਜਨਵਰੀ ਨੂੰ ਹੋਣ ਵਾਲੀ Parade ਵਿੱਚ Punjab ਦੀ ਝਾਕੀ ਵੀ ਵੇਖਣ ਨੂੰ ਮਿਲੇਗੀ। ਦੋ ਸਾਲ ਬਾਅਦ ਦੱਸ ਦਈਏ ਕਿ ਇਹ ਜੋ ਝਾਕੀ ਹੈ, ਇਹ Delhi ਦੇ ਕਰਤੱਵਯ ਪਥ ਦੇ ਉੱਤੇ ਦਿਖਾਈ ਦੇਵੇਗੀ। ਝਾਕੀ ਦੇ ਵਿੱਚ Punjab ਦੀ ਉਪਜਾਊ ਖੇਤੀ ਤੋਂ ਫੁਲਕਾਰੀ ਤੱਕ ਨੂੰ ਦਰਸਾਇਆ ਗਿਆ। ਉੱਥੇ ਹੀ ਬਾਬਾ ਫਰੀਦ ਨੂੰ ਸਮਰਪਿਤ ਇਹ ਝਾਕੀ ਕਰੀਬ ਇੱਕੀ ਦਿਨ ਦੀ ਮਿਹਨਤ ਤੋਂ ਬਾਅਦ ਤਿਆਰ ਕੀਤੀ ਗਈ ਹੈ। ਬੀਤੇ ਕੱਲ Parade ਦੀ ਫਾਈਨਲ ਰਿਹਰਸਲ ਵਿੱਚ ਪਹੁੰਚੀ ਝਾਕੀ ਹਰ ਕਿਸੇ ਦੇ ਦਿਲ ਨੂੰ ਛੂਹ ਰਹੀ ਸੀ। ਇਸ ਨੂੰ ਤਿਆਰ ਕਰਨ ਵਾਲੀ ਟੀਮ ਵੀ ਕਾਫੀ ਉਤਸ਼ਾਹਤ ਨਜ਼ਰ ਆ ਰਹੀ ਹੈ। ਉੱਥੇ ਹੀ ਇਸ ਖਬਰ ਵਿੱਚ ਅਸੀਂ ਤੁਹਾਨੂੰ ਇਹ ਦੱਸਾਂਗੇ ਕਿ Punjab ਦੇ ਵਿਰਸੇ ਅਤੇ ਸੱਭਿਆਚਾਰ ਨੂੰ ਦਰਸਾਉਂਦੀ ਇਸ ਝਾਕੀ ਵਿੱਚ ਆਖਰ ਕੀ ਖਾਸ ਹੈ। ਇਸ ਬਾਰੇ ਵਧੇਰੇ ਜਾਣਕਾਰੀ ਦੇਣ ਲਈ ਸਾਡੇ ਨਾਲ ਜੁੜੇ ਹਨ ਮੇਰੇ ਸਹਿਯੋਗੀ ਸਾਹਿਲ ਭਾਰਦਵਾਜ, ਜੋ ਦੱਸਣਗੇ ਕਿ ਇਸ ਝਾਕੀ ਵਿੱਚ ਕੀ ਵਿਸ਼ੇਸ਼ਤਾਵਾਂ ਨੇ ਜੋ ਕਿ ਗਣਤੰਤਰ ਦਿਵਸ ਤੇ Punjab ਨੂੰ ਰਿਪਰੈਜ਼ੈਂਟ ਕਰੇਗੀ। ਤਾਂ ਸਾਹਿਲ, ਕੀ ਜਾਣਕਾਰੀ ਹੈ?
ਬਿਲਕੁਲ ਨਵਦੀਪ ਜੀ, ਦੀ ਝਾਕੀ ਦੀਆਂ ਵਿਸ਼ੇਸ਼ਤਾਵਾਂ ਦੀ ਗੱਲ ਕਰੀਏ ਤਾਂ Delhi 'ਚ ਪਹੁੰਚੇ ਡਾਕਟਰ ਰਣਦੀਪ ਸਿੰਘ ਆਹਲੂਵਾਲੀਆ ਨੇ ਦੱਸਿਆ ਕਿ Punjab ਦੀ ਜਿਹੜੀ ਝਾਕੀ ਹੈ ਚਾਰ ਹਿੱਸਿਆਂ ਵਿੱਚ ਵੰਡੀ ਗਈ ਹੈ ਤੇ ਸਭ ਤੋਂ ਅੱਗੇ ਵਾਲਾ ਭਾਗ Punjab ਨੂੰ ਖੇਤੀਬਾੜੀ ਰਾਜ ਦੇ ਤੌਰ ਤੇ ਪੇਸ਼ ਕਰਦੀ ਹੈ ਤੇ ਜੇ ਪਹਿਲੇ ਭਾਗ ਦੀ ਗੱਲ ਕਰੀਏ ਤਾਂ ਹਲ ਚਲਾਉਂਦੇ ਹੋਏ ਬੈਲਾਂ ਦੀ ਜੋੜੀ ਜਿਹੜੀ ਉਹ ਦਿਖਾਈ ਗਈ ਹੈ, ਜੋ ਇਸ ਗੱਲ ਦਾ ਪ੍ਰਤੀਕ ਹੈ ਕਿ ਦੇਸ਼ ਨੂੰ ਅਨਾਜ ਦੇ ਖੇਤਰ ਵਿੱਚ ਆਤਮ ਨਿਰਭਰ ਬਣਾਉਣ ਲਈ Punjab ਦਾ ਜਿਹੜਾ ਇੱਕ ਅਹਿਮ ਯੋਗਦਾਨ ਹੁੰਦਾ ਹੈ। ਜੇ ਦੂਜੀ ਵਿਸ਼ੇਸ਼ਤਾ ਦੀ ਗੱਲ ਕਰੀਏ ਤਾਂ Punjab ਦਾ ਜਿਹੜਾ ਲੋਕ ਸੰਗੀਤ ਪੂਰੀ ਦੁਨੀਆ ਵਿੱਚ ਪਸੰਦ ਕੀਤਾ ਜਾਂਦਾ, ਸਾਰੇ ਜਾਣਦੇ ਹੀ ਨੇ। ਤਾਂ ਦੂਸਰੇ ਭਾਗ ਵਿੱਚ ਪਰੰਪਰਾਗਤ ਪਹਿਨਾਵੇ ਵਿੱਚ ਲੋਕ ਸੰਗੀਤ ਦਾ ਇੱਕ ਦ੍ਰਿਸ਼ ਪੇਸ਼ ਕੀਤਾ ਗਿਆ, ਜਿਸ ਵਿੱਚ ਕਲਾਕਾਰ Punjab ਦੇ ਪੁਰਾਣੇ ਵਾਦ ਯੰਤਰਾਂ ਵਾਂਗ ਜਿਹੜੇ ਨੇ ਉਹ ਦਿਖਾਏ ਗਏ ਨੇ। ਤਾਂ ਉੱਥੇ ਹੀ ਝਾਂਕੀ ਦਾ ਜਿਹੜਾ ਤੀਸਰਾ ਹਿੱਸਾ ਹੈ, ਇਸ ਨੂੰ ਵੀ ਕਾਫੀ ਜਿਹੜਾ ਅਹਿਮ ਮੰਨਿਆ ਗਿਆ, ਕਿਉਂਕਿ ਇਸ ਵਿੱਚ Punjab ਦੀ ਇੱਕ ਕੁੜੀ ਘਰ ਦੇ ਬਾਹਰ ਫੁਲਕਾਰੀ ਕੱਢ ਰਹੀ ਹੈ। ਇਹ Punjab ਦੀ ਪੁਰਾਣੀ ਵਿਰਾਸਤ ਨੂੰ ਜੋ ਹੈ ਦਰਸਾਉਂਦੀ ਹੈ। ਤਾਂ ਝਾਕੀ ਦੇ ਚੌਥੇ ਹਿੱਸੇ ਵਿੱਚ ਜਿਹੜਾ Punjab ਦੇ ਪਹਿਲੇ ਪੰਜਾਬੀ ਕਵੀ ਬਾਬਾ ਸ਼ੇਖ ਫਰੀਦ ਨੂੰ ਜਿਹੜਾ ਹੈ ਉਹ ਵਿਖਾਇਆ ਗਿਆ, ਜਿਹਨਾਂ ਕਾਰਨ ਪੰਜਾਬੀ ਸਾਹਿਤ ਬੁਲੰਦੀਆਂ ਨੂੰ ਜਿਹੜਾ ਉਹ ਛੂਹਿਆ ਸੀਗਾ।
ਤਾਂ ਸਾਹਿਲ, ਜੇ ਗੱਲ ਕਰੀਏ ਪਿਛਲੇ ਸਾਲ ਦੀ, ਤਾਂ ਪਿਛਲੇ ਸਾਲ ਗਣਤੰਤਰ ਦਿਵਸ ਦੇ ਵਿੱਚ Punjab ਦੀ ਝਾਕੀ ਖਾਰਜ ਕਰ ਦਿੱਤੀ ਗਈ ਸੀ। ਕੀ ਰਹੇ ਸਨ ਇਸ ਦੇ ਕਾਰਨ?
ਜੀ, ਪਿਛਲੇ ਗਣਤੰਤਰ ਦਿਵਸ ਤੇ ਛੱਬੀ ਜਨਵਰੀ ਨੂੰ ਜਿਹੜਾ Punjab ਦੀਆਂ ਝਾਂਕੀਆਂ ਰੱਦ ਕਰ ਦਿੱਤੀਆਂ ਗਈਆਂ ਸੀਗੀਆਂ ਤੇ ਰੱਖਿਆ ਮੰਤਰੀ ਨੇ ਕਿਹਾ ਸੀ ਕਿ Punjab ਦੀ ਝਾਂਕੀ ਜਿਹੜੀ ਆ Delhi ਵਿੱਚ ਭਾਰਤ ਵਿੱਚ ਭੇਜੀ ਗਈ ਹੈ, ਭਾਰਤ ਭਰ ਵਿੱਚ ਭੇਜੀ ਗਈ। ਲੇਕਿਨ ਜਿਹੜੇ Punjab ਦੇ ਮੁੱਖ ਮੰਤਰੀ ਭਗਵੰਤ ਮਾਨ ਨੇ, ਉਹਨਾਂ ਨੇ ਇਹ ਗੱਲ ਕਹੀ ਸੀ ਕਿ Punjab ਦੀ ਝਾਂਕੀ ਨੂੰ ਖਾਰਜ ਸ਼੍ਰੇਣੀ ਵਿੱਚ ਅਸੀਂ ਨਹੀਂ ਭੇਜਣਗੇ, ਅਸੀਂ ਉਹਨਾਂ ਨੂੰ ਜਿਹੜਾ ਖਾਰਜ ਸ਼੍ਰੇਣੀ ਵਿੱਚ ਨਹੀਂ ਭੇਜਾਂਗੇ। ਉਹਨਾਂ ਇਹ ਵੀ ਕਿਹਾ ਸੀ ਕਿ Punjab ਦੀਆਂ ਝਾਂਕੀਆਂ Punjab ਅਤੇ Delhi ਵਿੱਚ ਵੀ ਜਿਹੜੀਆਂ ਨੇ ਉਹ ਜ਼ਰੂਰ ਵਿਖਾਈਆਂ ਜਾਣਗੀਆਂ, ਤਾਂ ਜੋ ਲੋਕ Punjab ਦੀ ਖੁਸ਼ਹਾਲੀ ਤੇ ਵਿਰਾਸਤ ਤੋਂ ਜਾਣੂ ਹੋ ਸਕਣ। ਸੀਐਮ ਮਾਨ ਨੇ ਇਹ ਵੀ ਕਿਹਾ ਸੀ ਕਿ ਅਸੀਂ ਆਪਣੇ ਸ਼ਹੀਦ ਭਗਤ ਸਿੰਘ, ਸੁਖਦੇਵ ਸਿੰਘ, ਲਾਲਾ ਲਾਜਪਤ ਰਾਏ, ਊਧਮ ਸਿੰਘ, ਮਾਈ ਭਾਗੋ, ਕਰਨ ਸਿੰਘ ਸਰਾਭਾ, ਗਦਰੀ ਬੇਬੇ ਅਤੇ ਰਣਜੀਤ ਮਹਾਰਾਜਾ ਰਣਜੀਤ ਸਿੰਘ ਦੇ ਕੁਰਬਾਨੀਆਂ ਦਾ ਸਨਮਾਨ ਵੀ ਕਰਦੇ ਹਾਂ। ਇਸ ਤੋਂ ਬਾਅਦ Punjab ਸਰਕਾਰ ਨੇ ਇਹ ਯੋਜਨਾ ਤਿਆਰ ਕੀਤੀ ਕਿ ਝਾਂਕੀਆਂ ਨੂੰ Punjab ਵਿੱਚ ਘੁਮਾਇਆ ਜਾਵੇਗਾ। ਇਸ ਤਰ੍ਹਾਂ ਗਣਤੰਤਰ ਦਿਵਸ ਦੀ Parade ਵਿੱਚ ਘੁਮਾਈਆਂ ਜਾਂਦੀਆਂ ਹਨ। Punjab ਨੇ ਟਰਾਲੀਆਂ ਤਿਆਰ ਕਰਵਾ ਕੇ ਇਹਨਾਂ ਝਾਂਕੀਆਂ ਨੂੰ ਜਿਹੜਾ ਪੂਰੇ Punjab ਦੇ ਵਿੱਚ ਘੁਮਾਇਆ ਸੀ, ਤਾਂ ਜੋ ਲੋਕਾਂ ਨੂੰ ਇਹਨਾਂ ਝਾਂਕੀਆਂ ਦੇ ਬਾਰੇ ਜਾਣੂ ਕਰਵਾਇਆ ਜਾ ਸਕੇ, ਲੋਕਾਂ ਨੂੰ ਜਿਹੜਾ Punjab ਦੇ ਇਤਿਹਾਸ ਦੇ ਬਾਰੇ ਜਾਣੂ ਕਰਵਾਇਆ ਜਾ ਸਕੇ।
ਜੀ, ਬਹੁਤ ਬਹੁਤ ਧੰਨਵਾਦ ਸਾਹਿਲ। ਤਾਂ ਤੁਸੀਂ ਸੁਣਿਆ ਕਿ ਇਸ ਵਾਰ ਗਣਤੰਤਰ ਦਿਵਸ ਦੀ Parade ਵਿੱਚ ਸ਼ਾਮਲ ਹੋਣ ਵਾਲੀ ਝਾਕੀ ਵਿੱਚ ਆਖਰ ਕੀ ਖਾਸ ਹੈ। ਦੱਸ ਦਈਏ ਕਿ Parade ਦੀ ਰਿਹਰਸਲ ਵਿੱਚ ਪਹੁੰਚੀ ਝਾਕੀ ਹਰ ਕਿਸੇ ਦੇ ਦਿਲ ਨੂੰ ਛੂਹ ਰਹੀ ਸੀ। ਉੱਥੇ ਹੀ ਕੇਂਦਰੀ ਮੰਤਰੀ Ravneet ਸਿੰਘ ਬਿੱਟੂ ਵੀ ਇਸ ਝਾਕੀ ਨੂੰ ਵੇਖਣ ਲਈ ਪਹੁੰਚੇ ਸਨ। ਉਹਨਾਂ ਨੇ ਆਪਣੇ ਸੋਸ਼ਲ ਮੀਡੀਆ ਪਲੇਟਫਾਰਮ ਤੇ ਫੋਟੋ ਦੇ ਨਾਲ ਜਾਣਕਾਰੀ ਸ਼ੇਅਰ ਕਰਦਿਆਂ ਲਿਖਿਆ ਕਿ ਮੇਰਾ ਦਿਲ Punjab ਲਈ ਧੜਕਦਾ ਹੈ, ਝਾਕੀ ਮੰਤਰ ਮੁਗਧ ਕਰ ਦੇਣ ਵਾਲੀ ਹੈ, ਮੈਂ ਖੁਦ ਨੂੰ ਇਸ ਝਾਕੀ ਦੀਆਂ ਫੋਟੋਆਂ ਲੈਣ ਤੋਂ ਨਹੀਂ ਰੋਕ ਸਕਿਆ। ਤਾਂ ਦੱਸ ਦਈਏ ਕਿ Punjab ਦੇ ਲੋਕ ਸੰਪਰਕ ਵਿਭਾਗ ਦੇ ਇੱਕ ਸੀਨੀਅਰ ਅਧਿਕਾਰੀ ਨੇ ਜਾਣਕਾਰੀ ਦਿੰਦਿਆਂ ਦੱਸਿਆ ਕਿ ਕੇਂਦਰੀ ਰੱਖਿਆ ਮੰਤਰਾਲੇ ਵੱਲੋਂ ਮਨਜ਼ੂਰੀ ਮਿਲਣ ਤੋਂ ਬਾਅਦ Punjab ਸਰਕਾਰ ਨੇ ਲੋਕ ਸੰਪਰਕ ਵਿਭਾਗ ਦੇ ਵੱਲੋਂ ਪੂਰੀ ਰੂਹ ਦੇ ਨਾਲ ਇਹ ਝਾਕੀ ਤਿਆਰ ਕਰਵਾਈ ਹੈ। Punjab ਦੀ ਝਾਕੀ ਬਾਕੀ ਸੂਬਿਆਂ ਨਾਲੋਂ ਬਿਲਕੁਲ ਵੱਖਰੀ ਹੋਵੇਗੀ। ਇਸ ਦੇ ਵਿੱਚ ਪੁਰਾਤਨ Punjab ਦਾ ਹਰ ਰੰਗ ਵੇਖਣ ਨੂੰ ਮਿਲੇਗਾ। ਉਹਨਾਂ ਦੱਸਿਆ ਕਿ ਮੁੱਖ ਮੰਤਰੀ Punjab ਭਗਵੰਤ ਸਿੰਘ ਮਾਨ ਨੂੰ Punjab ਦੇ ਸੱਭਿਆਚਾਰ ਅਤੇ ਖੇਤੀ ਨਾਲ ਕਾਫੀ ਲਗਾਅ ਹੈ, ਇਸ ਲਈ ਉਹਨਾਂ ਨੇ ਖੁਦ ਦਿਲਚਸਪੀ ਲੈਂਦਿਆਂ ਝਾਕੀ ਦੇ ਦ੍ਰਿਸ਼ ਤਿਆਰ ਕਰਨ ਲਈ ਕਈ ਗੁਰ ਦਿੱਤੇ ਨੇ। ਦੇਸ਼ ਵਿਦੇਸ਼ ਦੀਆਂ ਖਬਰਾਂ ਵੇਖਣ ਲਈ ਇਸੇ ਤਰ੍ਹਾਂ ਜੁੜੇ ਰਹੋ jagbani ਟੀਵੀ ਨਾਲ।